ਘਾਟਾ ਵੀ ਹੈ ਤੇ ਬੜੀ ਸਨਮਾਨ ਵਾਲੀ ਗੱਲ ਵੀ ਹੈ ਕਿ ਕੌਮ ਨੇ ਜਾਂ ਸਾਰੇ ਸਾਨੂੰ ਬੜਾ ਸਨਮਾਨ ਦਿੱਤਾ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਸਾਰੇ ਪੰਥ ਦੇ, ਕੌਮ ਦੇ, ਔਰ ਅਕਾਲ ਤਖਤ ਤੋਂ ਮਿਲਿਆ ਸਨਮਾਨ ਸਾਡੇ ਲਈ ਬਹੁਤ ਵੱਡੀ ਗੱਲ ਹੈ। ਅਸੀਂ ਹਰ ਤਰ੍ਹਾਂ ਨਾਲ ਆਭਾਰੀ ਹਾਂ ਪੰਥ ਕੌਮ ਦੇ।
ਕਿੰਨਾ ਕੁ ਵੱਡਾ ਘਾਟਾ ਤੁਸੀਂ ਮੰਨਦੇ ਹੋ ਜੀ ਪਰਿਵਾਰ?
ਦੇਖੋ ਜੀ, ਪਰਿਵਾਰ ਲਈ ਤਾਂ ਘਾਟਾ ਅਸਹਿ ਹੈ ਔਰ ਨਾ ਖਤਮ ਹੋਣ ਵਾਲਾ ਘਾਟਾ ਹੈ। ਪਰਿਵਾਰ ਲਈ ਇੱਕ ਤਰ੍ਹਾਂ ਦਾ ਅਗਲੀਆਂ ਜਨਰੇਸ਼ਨ ਲਈ ਇੱਕ ਚਾਨਣ ਮੁਨਾਰਾ ਹੈ। ਸਾਨੂੰ ਉਹਨਾਂ ਦੇ ਵਿਚਾਰ, ਉਹਨਾਂ ਦੀ ਹਰ ਪਰਿਵਾਰਕ ਪੱਖੋਂ ਵੀ ਉਹਨਾਂ ਨੇ ਘਰ ਨਾਲ ਬਹੁਤ ਵੱਡੀ ਹਮਦਰਦੀ ਆ, ਪਰਿਵਾਰ ਨਾਲ ਪੂਰਾ ਜੇ ਆਪਣੀ ਚਾਹੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ, ਪਰ ਪਰਿਵਾਰ ਨਾਲ ਵੀ ਪੂਰੀ ਤਰ੍ਹਾਂ ਜੁੜੇ ਰਹੇ।
ਤੁਸੀਂ ਅਖੀਰਲੇ ਸਮੇਂ 'ਚ ਉਹਨਾਂ ਨਾਲ ਗੱਲ ਕਰਦੇ ਰਹੇ ਹੋਵੋਗੇ, ਕੀ ਉਹ ਸੋਚਦੇ ਹੁੰਦੇ ਸੀ, ਕੀ ਗੱਲ ਕਰਦੇ ਸੀ ਤੁਹਾਡੇ ਨਾਲ?
ਗੱਲ ਇਹਨਾਂ ਨਾਲ, ਮੇਰੀ ਵਾਈਫ ਨਾਲ ਜ਼ਿਆਦਾ ਹੋ ਪਾਉਂਦੀ ਸੀ। ਤੁਸੀਂ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਰ ਪਰਿਵਾਰ ਵਿੱਚੋਂ ਤਕਰੀਬਨ ਉਹ ਮੇਰੇ ਨਾਲ ਹਰ 2 ਮਹੀਨੇ ਬਾਅਦ ਫੋਨ 'ਤੇ ਗੱਲ ਕਰਦੇ ਸੀ ਔਰ ਸਿਰਫ ਪਰਿਵਾਰਕ ਸ਼ੁਰੂ ਤੋਂ ਲੈ ਕੇ, ਵੱਡੇ ਤੋਂ ਲੈ ਕੇ ਛੋਟੇ ਤੱਕ ਦਾ ਸਭ ਦਾ ਹਾਲ ਚਾਲ ਪੁੱਛਣਾ ਔਰ ਹਮੇਸ਼ਾ ਸਾਨੂੰ ਵੀ ਇਹੀ ਕਹਿਣਾ ਕਿ ਚੜ੍ਹਦੀ ਕਲਾ ਵਿੱਚ ਰਹਿਣਾ। ਕਦੀ ਉਹ ਮਾਯੂਸ ਨਹੀਂ ਹੋਏ ਸੀ, ਨਾ ਉਹਨਾਂ ਨੇ ਸਾਨੂੰ ਹੋਣ ਦਿੱਤਾ ਕਦੇ ਵੀ।
ਅੱਛਾ, ਕੌਮ ਨੂੰ ਜ਼ਿਆਦਾ ਤਰਜੀਹ ਦਿੰਦੇ ਸੀਗੇ ਜਾਂ ਪਰਿਵਾਰ ਬਾਰੇ ਵੀ ਸੋਚਦੇ ਸੀਗੇ, ਕਿਸ ਤਰ੍ਹਾਂ ਦੀ ਸ਼ਖਸੀਅਤ?
ਹਰ ਤਰ੍ਹਾਂ ਨਾਲ ਸੋਚਦੇ ਸੀ ਉਹ, ਪਰਿਵਾਰ ਬਾਰੇ ਵੀ ਬਹੁਤ ਸੋਚਦੇ ਸੀ ਔਰ ਪੰਥ ਨਾਲ ਤਾਂ ਉਹ ਹੈ ਹੀ ਸੀ।
ਉਹ ਫੁੱਲਾਂ ਬਾਰੇ ਗੱਲ ਚੱਲ ਰਹੀ ਸੀਗੀ, ਕੀ ਕਹਿੰਦੇ ਉਹਨਾਂ ਦੇ ਫੁੱਲ ਦਿੱਤੇ ਜਾਣ ਤਾਂ ਜੋ ਕੀਰਤਪੁਰ ਸਾਹਿਬ ਉਤਾਰੇ ਜਾ ਸਕਣ।
ਹਾਂਜੀ, ਪਰ ਉਹ ਖੁਦ ਇਹੀ ਚਾਹੁੰਦੇ ਸੀ ਕਿ ਮੇਰੀ ਜਿਹੜੇ ਫੁੱਲ ਵੀ ਹੈ, ਮੇਰੀ ਜਿਹੜੀ ਰਾਖ ਵੀ ਹੈ, ਉਹ ਗੁਲਾਮ ਧਰਤੀ 'ਤੇ ਨਹੀਂ ਜਾਣੀ ਚਾਹੀਦੀ। ਉਹ ਹਮੇਸ਼ਾ ਇਹੀ ਕਹਿੰਦੇ ਸੀ।